ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮੋਗੇ ਜ਼ਿਲ੍ਹੇ ਦਾ ਖੋਸਾ ਕੋਟਲਾ। ਖੋਸਾ ਕੋਟਲਾ ਪਿੰਡ ਆ ਜਿਹੜਾ ਮਿੱਤਰੋ, ਇਹ ਮੋਗੇ ਜ਼ਿਲ੍ਹੇ ਦਾ ਇੱਕ ਨਾਮਵਰ ਤੇ ਪਵਿੱਤਰ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਇੱਕ ਝੋਟੀ ਵਿਕਾਊ ਆ, ਪਹਿਲਾ ਸੂਆ। ਝੋਟੀ ਸੂਆ ਜ਼ਰੂਰ ਪਹਿਲਾ ਵਾ ਮਿੱਤਰੋ, ਚੰਗੇ ਦੁੱਧ ਤੇ ਚੱਲਦੀ ਆ। ਕਿੰਨਾ ਟਾਈਮ ਹੋ ਗਿਆ ਸੂਈ ਨੂੰ, ਮਗਰ ਇਹਦੇ ਕੀ ਜਾਨਵਰ ਆ, ਕਿਵੇਂ ਦੀ ਚਵਾਈ ਆ, ਸਾਰੀ ਗੱਲਬਾਤ ਆਪਾਂ ਭਰਾ ਦੇ ਨਾਲ ਕਰ ਲੈਂਦੇ ਆ। ਆਓ, ਸਤਿ ਸ਼੍ਰੀ ਅਕਾਲ ਵੀਰੇ।
ਬਈ ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ।
ਹੋਰ ਠੀਕ ਠਾਕ ਆ ਵੀਰੇ?
ਵਧੀਆ ਜੀ, ਵਧੀਆ ਜੀ।
ਨਾਮ?
ਨਾਮ ਮੇਰਾ ਗੁਰਬਚਨ ਸਿੰਘ ਹੈ ਜੀ, ਪਿੰਡ ਖੋਸਾ ਕੋਟਲਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਸਨ ਆਫ ਬਾਪੂ ਦਾ ਵੀ ਨਾਂ ਦੱਸ ਦੇ ਯਾਰ।
ਬਾਪੂ ਦਾ ਨਾਮ ਬੇਅੰਤ ਸਿੰਘ ਹੈ ਜੀ।
ਠੀਕ ਆ। ਅੱਛਾ ਵੀ ਬਾਈ, ਮੈਨੂੰ ਐ ਦੱਸ ਵੀ ਝੋਟੀ ਆ ਤੇਰੀ ਸੂਆ ਪਹਿਲਾ ਹਨਾ?
ਪਹਿਲਾ ਸੂਆ, ਚਾਰ ਦੰਦ ਹੈ ਜੀ।
ਸੂਏ ਨੂੰ ਕਿੰਨੇ ਦਿਨ ਹੋ ਗਏ ਬਾਈ?
ਸੋ ਇਹਨੂੰ ਹੋ ਗਏ ਇਹਨੂੰ 10-12 ਦਿਨ ਜੀ।
ਠੀਕ ਆ। 10-12 ਦਿਨਾਂ ਦੀ ਸੂਈ ਥੱਲੇ ਜਿਹੜਾ ਕੰਡੇ ਲਾਉਣ ਵਾਲਾ ਦੁੱਧ ਐ, ਚਵਾਈ ਵਾਲਾ ਦੁੱਧ ਆ, ਉਹ ਕਿੰਨਾ ਹੋਊਗਾ ਬਾਈ?
ਦੁੱਧ ਬਈ 11 ਕਿਲੋ ਬਗੈਰ ਬੱਚਿਓਂ ਆ।
ਠੀਕ ਆ, ਬੱਚੇ ਤੋਂ ਬਿਨਾਂ ਪਚੋਣੇ ਜਿਹੜਾ
ਹਾਂਜੀ, 11 ਕਿਲੋ ਪਚਵਾ ਦਾਂਗੇ, ਬਾਲਟੀ ਪਾ ਦਾਂਗੇ।
ਬੱਚੇ ਨੂੰ ਚੰਗਾਉਣ ਵਾਲਾ ਅਲੱਗ ਆ।
ਹਾਂਜੀ।
ਫਿਰ ਤਾਂ ਠੀਕ ਆ ਯਾਰ ਦੁੱਧ ਝੋਟੀ ਥੱਲੇ।
ਹਾਂਜੀ।
ਤੇ ਚਵਾਈ ਚੁਈ ਬਾਈ? ਅੱਛਾ ਬਾਈ, ਐਂ ਦੱਸ ਮੈਨੂੰ ਵੀ ਚਵਾਈ ਚੁਈ ਹੈਗੀ ਪੂਰੀਆਂ ਪੜੀਆਂ ਤਾਂ ਨਹੀਂ ਕਰਦੀ ਜਿਵੇਂ ਆਪਾਂ ਹੱਥ ਹੁੱਥ ਦਾ ਕਰਦੇ?
ਨਹੀਂ ਨਹੀਂ, ਕੋਈ ਇਹਨੂੰ ਬੀਬੀ ਚੋਲੇ, ਕੋਈ ਬੁੜੀ ਚੋਲੇ, ਕੋਈ ਜਵਾਕ ਚੋਲੇ, ਇਹਨੂੰ ਕੋਈ ਨਹੀਂ ਗਈ, ਬੱਚਾ ਛੱਡ ਤੇ ਚੋਲੋ।
ਸੀਲ ਠੰਡੀ ਆ।
ਹਾਂਜੀ।
ਠੀਕ ਆ ਬਾਈ, ਤੇ ਚਵਾਈ ਕਿਵੇਂ ਆ?
ਚੁਆਈ ਵੀਰੇ ਪੂਰੀ ਪੋਲੀ ਆ, ਚਾਰੇ ਥਣ ਓਕੇ ਆ ਝੋਟੀ ਦੇ।
ਓਕੇ ਆ ਹੈ। ਸ਼ਕੀਨੀ ਸ਼ਕੂਨੀ ਝੋਟੀ ਨੇ ਅੱਜ ਬਹੁਤ ਆ ਧਾਕੀ ਗਾਂ ਨੂੰ ਲੈ ਗਈ ਹੈ ਨਾ।
ਹਾਂਜੀ, ਧਾਕੀ ਗਾਂਹ ਨੂੰ ਹੋਈ ਥੋੜੀ ਜੀ, ਬਾਕੀ ਦੂਜੇ ਸੂਏ ਝੋਟੀ ਬਣੂਗੀ, ਕਿਉਂ ਗੱਲ ਨਹੀਂ ਪਹਿਲਣ ਪਹੂ ਅਕਸਰ ਇਹਨੇ ਹੌਲੀ ਹੌਲੀ ਬਣਨਾ, ਅਕਸਰ ਪਾਏ ਝੋਟੀ ਹੁਣ ਵੀ ਬਣ ਜੂਗੀ।
ਮੈਲੇ ਤੋਂ ਚੱਲ ਗਈ ਕਿ ਨਹੀਂ ਹਜੇ?
ਮੈਂ ਤਾਂ ਵੀਰੇ ਚੱਲੀ ਆ।
ਚੱਲੀ ਆ, ਸਟਾਰਟ ਹੋ ਗਈ ਆ।
ਹਾਂਜੀ। ਹਾਂਜੀ, ਸਟਾਰਟ ਹੋ ਗਈ ਹੈ ਜੀ।
ਕਿਲੋ ਖੰਡ ਤਾਂ ਹੋਰ ਪਾ ਜੂਗੀ ਫਿਰ ਬਾਈ।
ਹਾਂਜੀ, ਦੁੱਧ ਤਾਂ ਜੀ 14 ਕਿਲੋ ਝੋਟੀ ਆਰਾਮ ਦਰ ਨਾਲ 15 ਕਿਲੋ ਸਣੇ ਬੱਚੇ ਪਾ ਜੂ ਝੋਟੀ।
ਹਾਂ ਵੀ ਜਿਵੇਂ ਹੁਣ ਤੂੰ ਦੱਸੀ ਹੈ ਨਾ 11 ਕਿਲੋ ਤੂੰ ਚੋ ਲੈਣਾ, ਵੀ ਬੱਚੇ ਨੂੰ ਵੀ ਕੋਈ ਕਿਲੋ ਖੰਡ ਤਾਂ ਚੰਗਾਉਂਦੀ ਹੋਏਗਾ।
ਹਾਂਜੀ। ਨਹੀਂ ਵੀਰੇ, ਦੋ ਥਣ ਆਪਾਂ ਮਗਰਲੇ ਚੋਨੇ, ਦੋ ਮੂਹਰਲੇ ਬੱਚੇ ਨੂੰ ਛੱਡਦੇ ਆ।
ਠੀਕ ਆ ਬਾਈ, ਫਿਰ ਤਾਂ ਬਹੁਤ ਚੰਗਾ ਦੁੱਧ ਆ ਬਾਈ।
ਦੋ ਹੀ ਚੋਨੇ ਮਗਰਲੇ ਤੇ ਦੋ ਹੀ ਮੂਹਰਲੇ ਬੱਚੇ ਨੂੰ।
ਚੋਲਾ ਵੀ ਭਾਈ ਕੋਈ ਦੋ ਤਿੰਨ ਡੰਗ।
ਚਾਰ ਡੰਗ ਵੀਰੇ, ਕੋਈ ਵੀਡੀਓ ਕਾਲ ਤੇ ਕਵੇ ਆਪਾਂ, ਮੇਰਾ ਕੋਈ ਵੀਰ ਭਰਾ ਦੂਰ ਵਾਟ ਤੋਂ, ਆਪਾਂ ਵੀਡੀਓ ਕਾਲ ਤੇ ਚਵਾ ਦਾਂਗੇ। ਜੇ ਕੋਈ ਇੱਥੇ ਆ ਕੇ ਚੋਲੇ ਤਾਂ ਬਾਹਲੀ ਸ਼ਾਬਾਸ਼ੀ ਆ।
ਠੀਕ ਆ, ਠੀਕ ਆ ਬਾਈ। ਰੇਟ ਬਾਈ ਕੀ ਕਰੇ?
ਰੇਟ ਦਾ ਵੀਰੇ ਦਾ ਮੁੱਲ 92,000, 90 ਝੋਟੀ ਛੱਡ ਦਾਂਗੇ, ਮਾਨਤਾਨ ਵਿੱਚੋਂ ਕਰ ਦਾਂਗੇ।
90,000 ਦੀ ਦੇ ਦੇ, ਮਾਣ ਤਾਣ ਕਰ ਦਿਆਂਗੇ।
ਕੋਈ ਨਹੀਂ ਵੀਰੇ, ਕਰ ਦਾਂਗੇ, ਕੋਈ ਭੈਣ ਭਰਾ ਫੋਨ ਲਾਵੇ, ਕੋਈ ਸੰਗੇ ਨਾ।
ਕੱਢੀ ਬਾਹਰੋਂ ਤੋਰੀ ਬਾਈ, ਬਸ ਹੁਣ ਸੰਗ ਲਾਈਏ ਆਪਾਂ ਇਹਨੂੰ ਤੋਰ ਕੇ ਵਿਖਾਈਏ। ਤੇ ਲੈ ਵੀ ਮਿੱਤਰੋ, 10-12 ਦਿਨਾਂ ਦੀ ਝੋਟੀ ਹੋਈ ਆ ਸੂਈ, ਪਹਿਲਾ ਸੂਆ ਵਾ, ਨਵਾਂ ਹਾਣ ਆ। ਐਨੂੰ ਲੈ ਜੀ ਪੁੱਤ, ਐਨੂੰ ਬਾਹਰ। ਹਾਂ ਵੇਖ ਕੇ ਸਿੰਗੀ ਸੁੰਗੀ ਦੀ ਝੋਟੀ ਬਹੁਤ ਚੰਗੀ ਆ, ਨਵਾਂ ਹਾਣ ਆ, ਜਵਾਨੀ ਦੇ ਵਿੱਚ ਆ, ਪਹਿਲਾ ਸੂਆ ਵਾ, ਕਿਉਂਕਿ ਇਹਨੇ ਕਈ ਰੰਗ ਵਿਖਾਉਣੇ ਆ ਹਜੇ ਕਰਮ ਵਾਲੀ ਨੇ ਮਿੱਤਰੋ। ਬਾਕੀ ਇਹ ਦੁੱਧੋਂ ਬਹੁਤ ਖਰੀ ਆ ਝੋਟੀ, ਜਿਵੇਂ ਪਹਿਲਾ ਸੂਆ ਯਾਰ।
ਬਾਕੀ ਵੀਰੇ ਠੰਡੀ ਸੀ ਇੰਨੀ ਆ, ਭਲਾ ਕੋਈ ਮੂੰਹ 'ਚ ਹੱਥ ਪਾ ਕੇ ਇਹਨੂੰ ਕੋਈ ਦਵਾਈ ਦੇ ਦੇਵੇ, ਚੰਨੂ ਨੂੰ ਕੋਈ ਔਲ ਨਹੀਂ ਆ, ਮੱਝਾਂ ਮੂੰਹ 'ਚ ਹੱਥ ਨਹੀਂ ਪਾਉਂਦੀਆਂ ਗੀਆਂ।
ਅੱਛਾ, ਇਹ ਪਵਾ ਲੈਂਦੀ ਆ।
ਹਾਂ ਹਾਂ ਵੀਰੇ, ਵਧੀਆ ਪਵਾ ਲੈਂਦੀ ਆ।
ਠੀਕ ਆ ਬਾਈ। ਅੱਜ ਖਾਣ ਪੀਣ ਨੂੰ ਕਿਵੇਂ ਆ?
ਕੋਈ ਖਾਣ ਪੀਣ ਫੁੱਲ ਚਾਰੂ ਆ ਵੀਰੇ, ਕੁਛ ਪਾ ਦਿਆ। ਖੁਰਲੀ ਤੇਰੇ ਸਾਹਮਣੇ ਵੀਰੇ, ਖੁਰਲੀ ਵਿਖਾ ਦੇ, ਚੱਟੀ ਪਈ ਮੂਹਰੋਂ ਖੁਰਲੀ।
ਠੀਕ ਆ, ਬਸ ਖਾਣੀ ਚਾਹੀਦੀ ਜਿਹੜੀ ਖਾਂਦੀ ਆ ਨਾ ਮੈਂ।
ਆ ਵੀਰੇ ਵਿਖਾ ਦੇ, ਖੁਰਲੀ ਚੱਟੀ ਪਈ ਆ, ਅਸਰੇ ਤੇ ਝੋਟੀ ਨੇ ਜੀਭਾਂ ਮਾਰੀਆਂ।
ਬਾਪੂ ਜਿਹੜੀ ਮੈਂ ਖਾਂਦੀ ਦੁੱਧ ਉਹ ਹੀ ਦਿੰਦੀ। ਕਾੜਾ ਕੂੜਾ ਗੁੜ ਕੜ ਚੱਪ ਦਿੰਦੀ ਸਭ ਕੁਝ।
ਕੁਛ ਨਹੀਂ ਵੀਰੇ, ਛੱਡਦੀ ਜਿਹੜਾ ਕੋਈ ਮਰਜ਼ੀ ਪਾ ਦੇ, ਆਪਣੀ ਗਰੰਟੀ ਹੋਊ ਖਾਣ ਪੀਣ ਦੀ ਝੋਟੀ ਨੂੰ।
ਬਸ ਠੀਕ ਆ, ਨੰਬਰ ਦੇਈ ਕਰਾਂ ਦੀ।
ਨੰਬਰ ਵੀਰੇ 7889258862।
ਇੱਕ ਵਾਰੀ ਹੋਰ ਆਉਣ ਦੇ।
7889258862।
ਠੀਕ ਆ ਬਾਈ। ਲੈ ਵੀ ਮਿੱਤਰੋ, ਨੰਬਰ ਬਾਈ ਦਾ ਹੈਗਾ ਸਕਰੀਨ ਦੇ ਉੱਤੇ। ਪਿੰਡ ਹੈਗਾ ਵਾ ਖੋਸਾ ਕੋਟਲਾ ਤੇ ਜ਼ਿਲ੍ਹਾ ਹੈਗਾ ਵਾ ਮੋਗਾ। ਦੁੱਧ ਹੈਗਾ ਵਾ ਝੋਟੀ ਦੇ ਥੱਲੇ 12-13 ਕਿਲੋ ਖੁੱਲਾ ਤਿਆਰ। ਤੇ ਤੁਸੀਂ ਬਾਈ ਬਾਈ ਦੇ ਨਾਲ ਕਰ ਲਿਓ ਗੱਲ ਤੇ ਗੱਲ ਦੇ ਨਾਲ ਹੋਊਗਾ ਤੁਹਾਡਾ ਮਸਲਾ ਹੱਲ। ਤੇ ਠੰਡ ਹੈਗੀ ਆ, ਹੁਣ ਠਰਨਾ ਠੁਰਨ ਦੀ ਲੋੜ ਨਹੀਂ ਪੈਣੀ, ਨੈਟ ਤੇ ਬਹਿ ਕੇ ਟਾਈਮ ਨਾਲ ਪਸ਼ੂ ਖਰੀਦੀ ਜਾਓ ਤੇ ਬਾਕੀ ਗੱਲਬਾਤ ਬਾਈ ਨਾਲ ਕਰ ਲਿਓ। ਧੰਨਵਾਦ।